ਮੰਮੀ, ਆਪਣੀ ਖਤਮ ਹੋ ਗਈ ਨਾ ਭਾਜੀ ਸਾਰੀ?
ਆਲੂ ਤੇ ਵੀ ਹੈਗੇ ਸੀ ਨਾ।
ਇੰਨੇ ਸਵਾਦ ਨਾ।
ਦੇ ਨਾਲੋਂ ਤਾਂ ਆਟਾ ਵਧੀਆ ਵਾ।
ਲੈ। ਵਾਹ ਬਈ ਵਾਹ, ਵੈਰੀ ਗੁੱਡ ਰੱਜ ਗਏ। ਚਲੋ ਗਾਇਸ, ਧਨੀਆ ਪਾਈਏ, ਧਨੀਆ।
ਚਟਣੀ ਬਣ ਗਈ ਆ, ਕੁੱਟੀ ਤਾਂ ਨਹੀਂ ਗਈ ਪ੍ਰੋਪਰ ਕਿਉਂਕਿ ਇਹਦੇ ਚ, ਬਾਕੀ ਸਵਾਦ ਹੋਊ।
ਜੀ ਸਤਿ ਸ੍ਰੀ ਅਕਾਲ, ਕੀ ਹਾਲ ਆ ਸਾਰਿਆਂ ਦਾ? ਤੇ ਆਪਾਂ ਖੇਤਾਂ ਵਿੱਚ ਆਏ ਆ ਅੱਜ ਬੜੇ ਦਿਨਾਂ ਬਾਅਦ, ਮੈਨੂੰ ਲੱਗਦਾ ਸ਼ਾਇਦ ਹਫਤਾ ਹੋ ਗਿਆ ਹੋਣਾ ਵਾ ਕਰੇ, ਠੀਕ ਆ, ਹਫਤਾ ਹੋ ਗਿਆ, ਹਫਤੇ ਤੋਂ ਜ਼ਿਆਦਾ ਹੀ ਹੋ ਗਿਆ।
ਗਾਇਸ, ਮੈਂ ਔਰੇਂਜ ਬੈਲਟ ਆ, ਨਾ ਪੰਗਾ ਲਿਓ।
ਹਾਂ, ਔਰੇਂਜ ਬੈਲਟ ਆ, ਟਾਈਕਵਾਂਡੋ ਆ, ਠੀਕ ਆ। ਤੇ ਹੁਣ ਆਪਾਂ ਅੱਜ ਬਣਾਉਣ ਲੱਗੇ ਆ
ਛੋਲੇ ਪੂਰੀ।
ਛੋਲੇ ਨੀ, ਛੋਲੇ ਪੂੜੀਆਂ। ਦੇਖੋ ਜੀ, ਠੀਕ ਹੈ, ਇੱਧਰ ਪੱਗਾਂ ਸਿੱਖਦੇ ਪਏ ਆ, ਕਹਿੰਦੇ ਮੋਟਰ ਤੇ ਪੱਗ ਸਿੱਖਣੀ ਆਪਾਂ। ਛੋਲੇ ਪੂੜੀਆਂ ਦਾ ਲੰਗਰ ਅੱਜ ਲੱਗੂਗਾ, ਠੀਕ ਆ ਜੀ। ਸਾਰੇ ਜਾਣੇ ਬੈਠ ਕੇ ਖਾਵਾਂਗੇ ਇੱਥੇ। ਤੇ ਇੱਧਰ ਜਸਕਰਨ ਦੇਖੋ, ਕਿੰਨਾ ਵਧੀਆ ਮਾਹੌਲ ਆ ਜੀ, ਠੀਕ ਆ। ਪਰ ਰਾਜਸਥਾਨ ਦਾ ਜ਼ਿਆਦਾ ਵਧੀਆ ਸੀ, ਹਨਾ? ਉੱਥੇ ਜ਼ਿਆਦਾ ਸੀ ਸਾਦਗੀ ਲਾਈਫ। ਚਲੋ ਜੀ, ਸਾਰੇ ਟਮਾਟਰ ਟਮੂਟਰ, ਤੇ ਮੈਂ ਨਾ ਸੋਚਦਾ ਇੱਥੇ ਧੁੱਪ ਆ ਗਈ ਆ, ਇੱਥੇ ਕਰਨਾ ਹੁਣ ਨਾ, ਉਹ ਉਧਰ ਮੈਂ ਕਰਨ ਲੱਗਾ, ਠੀਕ ਆ ਜੀ।
ਚਲੋ ਬਈ, ਮੋਟਰ ਤੇ ਪਹੁੰਚ ਗਏ ਆ ਤੇ ਇੱਥੇ ਲਵਪ੍ਰੀਤ ਹੁਣੀ ਬਣਾਉਣ ਲੱਗੇ ਆ। ਨਾ ਚਲੋ ਜੀ, ਮੰਜਾ ਟੁੱਟ ਗਿਆ ਕਹਿੰਦੇ। ਤੇ ਬਾਕੀ ਨਾ ਇੱਥੇ ਆਏ ਆ, ਉਹ ਵੇਖੋ, ਉਹਨੂੰ ਗੱਤਕਾ ਆਉਂਦਾ ਕਹਿੰਦੇ ਬਹੁਤ ਤੇਜ਼।
ਤੂੰ ਤਾਂ ਮੇਰੇ ਮੂੰਹ ਤੇ।
ਤੇ ਕਹਿੰਦਾ ਮੈਨੂੰ ਗੱਤਕਾ ਆਉਂਦਾ ਵਾ ਤੇ ਖੇਡਣਾ, ਤੇ ਤੁਹਾਨੂੰ ਘੁਮਾ ਕੇ ਵਿਖਾਊਗਾ। ਚੱਲ ਬਈ। ਚਲੋ, ਇੱਧਰ ਅਸੀਂ ਬਣਾਉਣ ਲੱਗੇ ਆ ਪੂੜੀਆਂ ਛੋਲੇ। ਦੇਖ ਲਓ, ਇੱਥੇ ਸਭ ਕੁਝ ਲੈ ਕੇ ਆਏ ਆ। ਆਲੂ ਉਬਾਲੇ ਹੋਏ ਆ, ਰੱਜੀ ਨੇ ਕੱਟ ਕੇ ਰੱਖੇ ਆ। ਇੱਧਰ ਧਨੀਆ, ਅਦਰਕ, ਸਭ ਕੁਝ ਤੇ ਸਾਰਾ ਕੁਝ ਹੀ ਰੈਡੀ ਆ। ਤੇ ਅੱਜ ਇਹਨਾਂ ਸੋਚਿਆ ਵੀ ਪੂੜੀਆਂ ਬਣਾਉਣੇ ਮੋਟਰ ਤੇ, ਬੜਾ ਜੀ ਕਰਦਾ ਸੀ ਕੁਝ ਖਾਣ ਨੂੰ, ਤੇ ਅੱਜ ਫਿਰ ਮੋਟਰ ਤੇ ਆਏ ਆ ਅਸੀਂ।
ਬਾਲਣ ਇਕੱਠਾ ਹੁੰਦਾ।
ਹਾਂ, ਤੇ ਬਾਲਣ ਇਕੱਠਾ ਕਰਦਾ ਪਿਆ ਇਹ। ਇੱਧਰ ਦੇਖ ਲਓ, ਤੇ ਵਿਊ ਮੋਟਰ ਦਾ ਬਹੁਤ ਸੋਹਣਾ ਵਾ ਇੱਥੇ, ਦੇਖ ਲਓ।
ਆਹ ਸਹੀ ਆ ਵੈਸੇ, ਆਹ ਵਾਲੀ।
ਇਹ ਸਹੀ ਆ, ਇਹ ਨਾ ਕਿਤੇ ਲਾ ਦੀਂ ਭਰਾਵਾ, ਕਾਲਾ ਧੂੰਆਂ ਨਾ ਕਰ ਦੀਂ।
ਯਾਦ ਨਹੀਂ, ਉੱਥੋਂ ਜਿੱਥੇ ਹਵਾ ਭਰੀ ਦੀ ਉੱਥੋਂ ਲੀਕ ਆਏ।
ਨਾ ਨਾ, ਧੋਣ ਵਾਲੀ ਆ, ਲੀਕ ਹੈ ਨੀ ਗੀ, ਉਹ ਮਾੜਾ ਮਾੜਾ ਹੀ ਆ। ਚੱਲ, ਆਹ ਦੇਖੋ, ਓ ਹੋ, ਵੇਖ ਤੂੰ ਲੈ, ਓ ਦਾਈ ਤੇਰੀ ਨੂੰ, ਇਹ ਕਿਹਨੇ ਸਿਖਾਇਆ?
ਆਪੇ ਹੀ।
ਓ ਵੇਖ ਉਧਰ, ਓਏ, ਓ ਵੇਖ ਲੈ, ਓ ਵੇਖ, ਵੇਖ, ਓ।
ਚਲੋ ਜੀ, ਹੁਣ ਅੱਗ ਬਲਦੀ ਪਈ ਚੁੱਲ੍ਹੇ 'ਚ, ਬਾਲ ਲਓ, ਅੱਗ ਬਾਲ ਦੇ। ਆਲੂ ਪੂੜੀ ਆ, ਛੋਲੇ ਪੂੜੀਆਂ ਕਹੀ ਜਾਂਦੇ ਆ।
ਨਹੀਂ, ਮੁੰਡਾ ਨੇਵੀ 'ਚ ਆ, ਪਾਇਲਟ।
ਕਿਹੜਾ?
ਲੰਡਨ ਸੀਗਾ।
ਜਿਹੜਾ ਮਾਰਿਆ?
ਹਾਂ। ਮੈਂ ਅੱਗੇ ਕਿਹਾ 2 ਕਰੋੜ ਦੀ ਪ੍ਰਾਪਰਟੀ ਉਹਦੇ ਪੇਰੈਂਟਸ ਦੇ ਕੋਲ ਸੀ।
ਲੈ ਲਾ ਇਹ ਸੀਨ।
ਹੈਗੀ ਨੌਵੀਂ ਫੇਲ।
ਜਿੰਨੇ ਮਾਰਿਆ। ਚਲੋ।
ਜਿਹਦੇ ਨਾਲ ਵਿਆਹ ਕਰਾਇਆ। ਮੁੰਡਾ ਨੇ ਵੀ ਨੇਵੀ ਆਫੀਸਰ ਹੋ ਕੇ ਇਹਦੇ ਨੇ ਵਿਆਹ ਕਰਾਇਆ। ਨੌਵੀਂ ਚੋਂ ਫੇਲ ਆ।
डाल दी मैंने।
ਹਿੰਗ।
ਜੀਰਾ। ਅਦਰਕ। ਅੱਗ ਬਲਦੀ ਪਈ ਨਾ? ਹਾਂ ਜਸਕਰਨ।
ਹਾਂ, ਹਾਂ। ਚਲੋ ਜੀ, ਇੱਕ ਕਤਲ ਹੋਇਆ ਵਾ, ਹਨਾ? ਕਿਹੜਾ ਸੀਗਾ? ਟੋਟੇ ਕਰਕੇ ਤਾਂ ਉਹੀ ਵੇਖੀ ਜਾਂਦੇ ਭਾਬੇ ਨੂੰ, ਕਿਉਂਕਿ ਉਹ ਵਾਇਰਲ ਹੀ ਬਹੁਤ ਹੋਈ ਜਾਂਦੀ ਆ। ਨੇਵੀ ਚ ਹੀ ਮੁੰਡਾ।
ਮੇਥੀ, ਮੇਥੀ।
ਆਹ ਲਾ ਲਾ ਕੇ ਕਰ।
ਮੇਥੀ ਭੁੰਨ ਲਾਂਗੇ, ਨਾਲ ਹੀ ਪਾਲਕ ਭੁੰਨ ਲਾਂਗੇ।
ਆ ਵੇਖੋ ਬਈ, ਬੜੇ ਵਧੀਆ ਰੁੱਖ ਹੋਏ ਪਏ ਮੋਟਰ ਤੇ। ਤੇ ਉਹ ਉੱਥੇ ਬਣਾਉਂਦੇ ਪਏ ਆ ਪੂੜੀਆਂ, ਆਲੂ ਆ ਸੱਚ, ਆਪਾਂ ਛੋਲੇ ਕਹੀ ਜਾਂਦੇ, ਆਲੂ ਪੂੜੀਆਂ, ਠੀਕ ਹੈ ਜੀ, ਆਲੂ ਵਾਲੀ ਸਬਜ਼ੀ ਬਣੂਗੀ ਨਾਲ। ਤੇ ਉਹ ਦੇਖੋ ਜੀ, ਮਾਹੌਲ ਚਾਲ ਦੇਖ ਲਓ। ਇੱਧਰ ਕਣਕਾਂ ਹੁਣ ਥੋੜਾ ਚਿਰ ਹੀ ਆ, ਠੀਕ ਆ ਜੀ, ਇਹਨਾਂ ਨੇ ਵੀ ਸੁਨਹਿਰੀ ਹੋ ਜਾਣਾ ਹੁਣ ਥੋੜੇ ਚਿਰ ਨੂੰ। ਇੱਧਰ ਵੀ ਬਹੁਤ ਸ਼ਾਂਤੀ ਆ, ਜਿਹੜੇ ਇਲਾਕੇ 'ਚ ਅਸੀਂ ਰਹਿੰਦੇ ਨਾ, ਐ ਸ਼ਾਂਤੀ ਆ, ਫੁੱਲ ਸ਼ਾਂਤੀ। ਖੇਡੀ ਜਾਂਦੇ ਦੇਖੋ।
ਨਹੀਂ ਟਾਈਮ ਲੱਗਦਾ ਭਰਾਵਾ, ਸ਼ੁਰੂ ਕਰ। ਕੀ ਟਾਈਮ ਲੱਗਦਾ? ਬਹੁਤ ਟਾਈਮ ਲੱਗਦਾ। ਬੂਟੇ ਹੀ ਆ, ਕਿੱਡੇ ਕੁ ਹੁੰਦੇ ਕਿਤੇ। ਓਡਾ ਕੁ ਬੂਟਾ ਹੁੰਦਾ ਸੀ ਅਮਰੂਦ।
ਜਸਕਰਨ, ਅੱਗ ਗਾਂਹ ਕਰ ਲਾ ਆਪਦੀ।
ਬਹੁਤ ਗਾਂਹ ਵਾ।
ਪਤਾ ਨਹੀਂ, ਗੁਜਰਾਤ ਵਾਲੀ ਸਾਈਡ ਹੋਊ ਸ਼ਾਇਦ।
ਮੇਰਠ ਤੱਕ ਨਹੀਂ ਆਉਂਦਾ ਕਮਲਿਆ।
ਮੇਰਠ ਸਟੇਸ਼ਨ ਨਹੀਂ, ਮੇਰਠ।
ਭਰਾਵਾ, ਇਹਨੂੰ ਬਾਹਰ ਸੁੱਟਿਆ।
ਉਹ ਵੇਖ ਲਾ, ਉਹ ਸਹੀ ਕਰੋ ਕਮੈਂਟ ਪਾਓ।
ਕਿਹੋ ਜੀ ਆ?
ਓ ਯਾਰ, ਗੇਮਾਂ ਫੇਰ ਵੇਖ ਲਿਓ।
ਇਹ ਛੋਲੇ ਤਾਂ ਆਪਾਂ ਉਬਾਲੇ ਹੀ ਨਹੀਂ।
ਕਿਉਂ?
ਆਪਾਂ ਤਾਂ ਕੱਲੇ ਆਲੂ ਬਣਾਉਣੇ ਆ। ਉਹਦੇ ਮੂੰਹ ਚੋਂ ਨਿਕਲਦਾ ਪਿਆ ਲਾਪਰੀ ਦੇ ਬਾਹਰ ਬਾਹਰ।
ਅੱਛਾ। ਨਹਾਈਏ? ਨਹਾ ਲੈਂਦੇ ਰੁਕ ਕੇ।
ਪੱਕਾ?
ਹਾਂ। ਕੱਪੜੇ ਹੈਗੇ?
ਕੱਪੜੇ ਤਾਂ ਨਹੀਂ ਹੈਗੇ, ਮੰਮੀ ਨੂੰ ਕਹਿ ਦਿੰਦੇ ਭੱਜ ਕੇ ਲੈ ਆਵੇ।
ਚੱਲ ਜੀ, ਇਹ ਗ੍ਰੇਵੀ ਤਿਆਰ ਆ?
ਹਾਂ, ਬਸ।
ਗ੍ਰੇਵੀ ਤਿਆਰ ਆ, ਹੁਣ ਆਲੂ ਪਾ ਦੇਣੇ ਆਪਾਂ।
ਹੁਣ ਆਪਾਂ ਆਲੂ ਪਾ ਦਈਏ, ਠੀਕ ਆ ਜੀ। ਹੋ ਗਈ ਸਬਜ਼ੀ। ਚੱਲ ਭੈਣੇ।
ਤੇ ਹੌਲੀ ਜਿਹੀ, ਹੌਲੀ, ਧਿਆਨ ਨਾਲ, ਛਿੱਟ ਨਾ ਪਵੇ ਮੇਰੇ।
ਟਾਈਮ ਬਹੁਤ ਲਾਉਂਦੀ ਕੁੜੀ ਇਹ। ਇੰਨੇ ਕੁ ਚੱਲ ਮੈਂ ਖਾ ਲੈਂਦਾ।
ਰੁੱਖ ਫੁੱਟ ਆਏ ਹੋਏ ਐਨ ਵੇਖੀ ਆਪਣੇ ਆਉਂਦਿਆਂ ਤੱਕ।
ਚੱਲ ਜੀ ਰੱਜੀ, 1 ਮਿੰਟ ਰੱਖ ਕੇ ਨਾ ਲਾਹ ਲਈਂ, ਕਿਉਂਕਿ ਸਮਝ ਗਈ, ਆਲੂ ਤਾਂ ਬਣੇ ਹੋਏ ਆ।
ਤੇ ਜਿਹੜੀ ਤਰੀ ਪਾਉਣੀ ਉਹ?
ਪਾ ਨਾ, ਤਰੀ ਨਹੀਂ ਪਾਉਣੀ ਮੈਂ।
ਨਹੀਂ, ਸੁੱਕੇ ਆਲੂ ਖਾਣੇ ਆ ਤੂੰ।
ਹਾਏ ਵੇਖੀ, ਮਾਂ ਪਿਓ ਦੇ ਅੰਦਰ ਕਿੰਨਾ ਸਾੜਾ ਵੇਲਾ ਉਹਦੇ ਮਾਂ ਪਿਓ।
ਤੇ ਮੋਟਰ ਤੇ ਆਪਾਂ ਪੂਰੇ ਗੋਲ ਹੀ ਖਾਣੀਆਂ ਵਾ।
ਨਹੀਂ ਵੀਰੇ।
ਹਾਂ।
ਪਤਲੀ ਨਾ ਨਾ ਹੋਈ ਫਿਰ।
ਤੂੰ ਚੱਲ ਇੱਕ ਵਾਰੀ ਕਰਕੇ ਵੇਖ, ਮੈਂ ਲਿਆ ਦੂੰਗਾ, ਸੱਚੀ ਕਹਿਣਾ।
ਤੇ ਚਕਲਾ ਵੀ ਲੈ ਆਈ ਚੰਗਾ।
ਚਕਲਾ ਵੇਲਣਾ ਭੁੱਲ ਗਏ ਸੀ ਤੇ ਅਸੀਂ ਦੇਸੀ ਜੁਗਾੜ ਲਾਉਣ ਲੱਗੇ ਹੁਣ, ਠੀਕ ਆ ਜੀ। ਬਾਕੀ ਮੈਂ ਕਮਰੇ 'ਚ ਵੇਖਾਂ ਕੋਈ ਪੁਰਾਣਾ ਪਿਆ ਵਾ ਤੇ ਮੈਂ। ਚਲੋ ਗਾਇਸ, ਧਨੀਆ ਪਾਈਏ, ਧਨੀਆ।
ਲੱਗੀ ਕਿਵੇਂ ਜਾਂਦੇ ਆ, ਜਿਵੇਂ ਸ਼ਹਿਰੋਂ
ਜੀ ਸਬਜ਼ੀ ਬਣ ਗਈ ਆ ਇੱਥੇ ਤੇ ਹੁਣ ਤੁਹਾਨੂੰ ਆਪਾਂ ਸਬਜ਼ੀ ਵਿਖਾ ਦਈਏ ਵੀ ਕਿਵੇਂ ਦੀ ਬਣੀ। ਤੇ ਰੱਜੀ ਖੋਲੂਗੀ। ਆਹ ਦੇਖੋ ਬਈ, ਸਬਜ਼ੀ ਰੈਡੀ ਆ ਤੇ ਇਹਦੇ ਦਹੀਂ ਆਪਾਂ ਇੱਥੇ ਬਣਾਉਣਾ ਵਾ। ਤੇ ਚਟਣੀ ਕੁੱਟਣੀ ਕਿ ਨਹੀਂ?
ਦੇਖ ਲਓ ਹੁਣ।
ਹਨਾ, ਦਹੀਂ ਵੀ ਇੱਥੇ ਆਪਾਂ ਬਣਾ ਲਾਂਗੇ ਵਧੀਆ ਜਿਹਾ ਦਹੀਂ, ਨਾਲ ਅਚਾਰ, ਸਭ ਕੁਝ ਕਰਕੇ ਫੇਰ ਪੂੜੀਆਂ ਮਜ਼ੇ ਨਾਲ ਖਾਵਾਂਗੇ, ਅਚਾਰ ਚੂਰ ਲੈ ਕੇ ਨਾਲ। ਤੇ ਇਹ ਤਵਾ ਭੁੱਲ ਗਈ ਘਰੇ, ਲਾਪਰੀ ਲੈਣ ਗਿਆ ਤਵਾ।
ਤਵਾ ਨਹੀਂ, ਚਕਲਾ।
ਓਹੋ, ਕੀ?
ਪਰਾਂ ਕਰੋ, ਇਹ ਚ ਸਲਿੱਪ ਬਹੁਤ ਹੁੰਦਾ ਪਿਆ ਪੈਰ।
ਮੈਂ ਕਿਹਾ ਖਰੇ ਕੀ ਹੋ ਗਿਆ।
ਮੰਮੀ ਵੀ ਆ ਗਏ ਆ, ਠੀਕ ਆ। ਅਸੀਂ ਦੋ ਦਹੀਂ ਲੈ ਕੇ ਆਏ ਆ ਘਰੋਂ ਤੇ ਹੁਣ ਸ਼ੁਰੂ ਆ ਪੂੜੀਆਂ।
ਭਾਬੀ ਬੜੇ ਚਿਰ ਦੀ ਆਈ, ਘੰਟਾ ਕੁ ਹੋ ਹੀ ਗਿਆ ਮੈਨੂੰ ਲੱਗਦਾ। ਚਲੋ ਤੇਲ ਪਾ।
ਭਾਬੀ ਸੱਚੀ ਤੂੰ ਤੰਗ ਜ਼ਿਆਦਾ ਕਰਦਾ ਵਾ, ਹਨਾ?
ਤੇਲ ਹੁਣ ਇੰਨਾ ਨਹੀਂ, ਕਿਉਂਕਿ ਹੁਣ ਫਿਰ ਮੈਂ ਉਹ ਪੂੜੀਆਂ ਵੀ ਕਰਨੀਆਂ ਨਾ।
ਵਾਓ।
ਬਾ ਹੋ ਗਿਆ, ਹੋ ਗਿਆ, ਕੱਢ ਲਾ, ਕੱਢ।
ਆ ਵੀ ਕੱਢ ਲਾਂ ਹੁਣ?
ਕੱਢ ਲਾ।
ਕੱਢ ਨੂੰ ਕੱਢ।
ਕੱਚੀਆਂ ਨੇ?
ਨਹੀਂ, ਕੱਚੀ ਨਹੀਂ।
ਇਹ ਕੱਚੀ ਕਿੱਥੇ ਰਹਿ ਗਈ ਕਮਲਿਆ?
ਯਾਰ, ਇਹ ਤਾਂ ਫੁੱਲ ਫੁੱਲ ਲੱਥਦੀਆਂ। ਇਹਦੇ ਨਾਲੋਂ ਤਾਂ ਆਟਾ ਵਧੀਆ ਵਾ। ਲੈ, ਕਿੰਨਾ ਸੋਹਣਾ ਫੁੱਲੀਆਂ।
ਫੋਟੋ ਵੀ ਲੈ ਲਈ ਹੁਣ।
ਵਾਹ ਬਈ ਵਾਹ, ਵੈਰੀ ਗੁੱਡ ਰੱਜ ਗਏ।
ਪਤਾ ਲੱਗ ਗਿਆ ਮੈਨੂੰ ਧੁੱਪ ਛਾਂ ਦਾ ਸਿਸਟਮ।
ਚਲੋ ਬਈ, ਪੂੜੀਆਂ ਦੇਖੋ ਕਿੱਡੀਆਂ ਫੁੱਲ ਫੁੱਲ ਕੇ ਲਹਿਣ ਡਈਆਂ, ਦੇਖੋ ਹਨਾ, ਕਿੰਨੀਆਂ ਜ਼ਿਆਦੀਆਂ। ਕਿੰਨੀਆਂ ਕਿੰਨੀਆਂ ਖਾਓਗੇ ਫਿਰ?
ਪਤਾ ਨਹੀਂ, ਖਾ ਕੇ ਪਤਾ ਲੱਗ।
ਅੱਛਾ, ਸਵਾਦ ਦੇ ਅਕੋਰਡਿੰਗ ਆ ਹਨਾ, ਜੇ ਸਵਾਦ ਹੋਈਆਂ ਤੇ ਖਾਵਾਂਗੇ। ਤੇ ਸਬਜੀ ਸੁਬਜੀ ਰੈਡੀ ਹੈ ਤੇ ਸਾਰਿਆਂ ਦਾ ਜੀ ਕਰਦਾ ਪਿਆ ਇੱਥੇ। ਤੇ ਬਾਕੀ ਹੁਣ ਬਣ ਜਾਣ ਤੇ ਫਿਰ ਖਾਣੇ ਆ। ਤੇਲ ਬਹੁਤ ਗਰਮ ਆ ਨਾ?
ਮੇਰੇ ਪੈ ਵੀ ਗਿਆ ਥੋੜਾ ਜਿਹਾ। ਤੇਲ ਬਹੁਤ ਗਰਮ ਐ, ਸੜਿਆ ਪਿਆ।
ਹਾਂ, ਫਿਰ ਬਾ ਵੇਲ ਵੇਲ ਕਰੀ ਜਾਓ, ਫਿਰ ਆਪਾਂ ਬਾਲ ਲਾਂਗੇ ਅੱਗ ਹਨਾ, ਜੇ ਘਟਿਆ ਤਾਂ।
ਆਪਣਾ।
ਵਾਓ।
ਆਏ।
ਇਹ ਟਮਾਟਰ ਸੀ।
ਹਾਂ, ਜ਼ਿਆਦਾ ਨਹੀਂ ਭੁੱਲ ਗਈ।
ਇਹ ਕੀ?
ਹਨਾ, ਫਰੰਟ ਤੇ ਲਾਵਾਂਗੇ।
ਹਾਂ, ਇਹਨਾਂ ਨੇ।
ਇਹਦੇ ਤੇ ਮੈਂ ਨਹੀਂ ਚੜ੍ਹਿਆ।
ਟਮਾਟਰ ਪੱਟਤਾ।
ਇੱਕ ਮਿੰਟ ਰੁਕੋ।
ਉਹ ਤੇਰੇ ਪੈਰਾਂ 'ਚ ਹੀ ਆ।
ਚਲੋ ਬਈ, ਇੱਥੇ ਹੁਣ ਚਟਣੀ ਵੀ, ਇਹ ਕਾਹਦੀ ਚਟਣੀ ਓਏ? ਖੀਰਿਆਂ ਦੀ, ਟਮਾਟਰਾਂ ਦੀ।
ਖੀਰੇ ਟਮਾਟਰ ਦੀ ਚਟਣੀ ਕੁੱਟਣ ਲੱਗੇ ਆ, ਇਹਦੇ ਨਾਲ ਖਾਵਾਂਗੇ। ਚਲੋ।
ਯਾਰ ਉਹ ਜਸਕਰਨ, ਮੇਰੀ ਗੱਲ ਸੁਣ, ਉਹੀ ਮਤਲਬ ਘੋਟਣਾ ਉਹ ਹੈਗਾ ਵਾ, ਉਹ ਕੁੰਡਾ ਨਹੀਂ ਹੈਗਾ।
ਸਲਵੱਟਾ ਵਾ, ਕੀ ਆ?
ਕੁੰਡਾ ਹੈਗਾ ਵਾ, ਘੋਟ ਉਹ ਨਹੀਂ ਹੈਗਾ, ਮਤਲਬ ਜਿਹਦੇ ਵਿੱਚ ਮਤਲਬ ਕੁੱਟਣਾ।
ਅੱਛਾ ਅੱਛਾ, ਉਹ ਕੋਈ ਨਹੀਂ, ਲੈ ਆਈਂ ਯਾਰ।
ਨਹੀਂ, ਲੈ ਕੇ ਆਈਂ। ਉਹ ਉੱਥੋਂ ਕੋਈ ਚੀਜ਼ ਲਿਆ, ਉਹਦੇ ਕੁੱਟ ਦਿੰਦਾ ਪਿਆਰ ਨਾਲ।
ਚੱਲ ਕੋਈ ਨਹੀਂ, ਵੇਖ ਲੈਂਦੇ।
ਪਤੀਲਾ ਹੈਗਾ, ਵੇਖੋ ਉਹ ਰੱਜੀ, ਉਹ ਲੈ ਕੇ ਆ। ਹੈਲੋ ਭਾਬੀ, ਅੱਜ ਚਾਹ ਵਾਲਾ ਫਰਾਈ ਪੈਨ ਲੈ ਕੇ ਆ ਜਾ ਹੋਰ।
ਬਾਲ ਦੇ। ਕਰਨ ਨੂੰ ਘੁਲਾ ਦੇ। ਨਹੀਂ, ਨਹੀਂ, ਉਹਨੂੰ ਨਹੀਂ ਕੀਤੀ ਮੰਮੀ।
ਇਹਦੇ ਚ ਗਾਇਸ ਕੁੱਟਣ ਲੱਗਾ, ਭਾਵੇਂ ਤੋੜ ਦੇਵੇ, ਹੌਲੀ ਕੁੱਟੀ।
ਨਿੱਕੇ ਆ ਵੀ ਟਮਾਟਰ ਪਾਏ ਆ। ਤੇ ਪੁਦੀਨਾ ਨਹੀਂ ਹੈਗਾ, ਦੋ ਤਿੰਨ ਪੱਤੇ?
ਪੁਦੀਨਾ ਹੈਗਾ ਵਾ।
ਲੋ ਬਈ, ਆਪਾਂ ਪੁਦੀਨਾ ਵੀ ਪਾਵਾਂਗੇ ਵਿੱਚ। ਵਿੱਚ ਵਿੱਚ ਆ, ਤੋੜ ਲਿਆਉਣਾ ਕੋਈ ਨਹੀਂ। ਇਹਦੇ ਵਿੱਚ ਮਿਰਚਾਂ ਵੀ ਪਾਵਾਂਗੇ। ਉਹ ਮਿਰਚਾਂ ਤੋੜਨ ਗਏ, ਉਹਨਾਂ ਨੂੰ ਮਿਰਚਾਂ ਤੋੜਨ ਘੱਲਤਾ। ਮਿਰਚਾਂ ਕੁੱਟ ਕੇ ਵਿੱਚ ਪਾਵਾਂਗੇ। ਪੁਦੀਨਾ ਆਪਾਂ ਤੋੜ ਕੇ ਇਹ ਵੀ ਵਿੱਚ ਪਾ ਕੇ ਚਟਣੀ ਬਣ ਜਾਣੀ ਥੋੜ੍ਹੇ ਚਿਰ ਨੂੰ। ਵਾਧੂ ਨਿਕਲ ਗਈਆਂ ਬਹੁਤ। ਚਟਣੀ ਬਣ ਗਈ ਆ ਤੇ ਕੁੱਟੀ ਤਾਂ ਨਹੀਂ ਗਈ ਪ੍ਰੋਪਰ, ਕਿਉਂਕਿ ਇਹਦੇ ਚ ਸੀ।
ਇੰਨੀ ਸਵਾਦ।
ਬਾਕੀ ਸਵਾਦ ਹੋਊਗੀ। ਚਲੋ।
ਆਟਾ ਖਤਮ।
ਉਹ ਇੱਧਰ ਆ ਜਾਓ।
ਸਾਰੀਆਂ ਬਣਾ ਲਈਆਂ।
ਅੱਜ
ਜਿੰਨੀਆਂ ਬਣੀਆਂ 25, 30।
ਸਾਰਾ ਖਤਮ ਕਰਤਾ।
ਸਾਰਾ ਖਤਮ ਕਰਤਾ ਮੈਂ।
ਚਲੋ ਬਾਈ, ਉਹ ਉਧਰ ਬਹਿ ਕੇ ਖਾਣੇ ਛਾਵੇਂ ਤੇ ਨਾਲੇ ਮਜ਼ਾ ਆਊਗਾ। ਠੰਡੇ ਥਾਂ ਤੇ ਖਾਣ ਦਾ ਜ਼ਿਆਦਾ ਮਜ਼ਾ ਆਉਂਦਾ। ਹੱਥ ਹੁੱਥ ਧੋ ਲਓ, ਧੋਵੋ ਧੋਵੋ ਚੰਗੀ ਤਰ੍ਹਾਂ ਹੱਥ। ਬਹਿ ਜਾਓ, ਬਹਿ ਜਾਓ।
ਓ ਬੱਚਿਓ, ਇੱਥੇ ਆ ਕੇ ਬੈਠੋ। ਚਲੋ ਜੀ, ਹਰ ਇੱਕ ਚੀਜ਼ ਹੀ ਰੈਡੀ ਆ ਆਪਣੇ ਕੋਲ, ਠੀਕ ਹੈ। ਸਬਜ਼ੀ ਤੋਂ ਲੈ ਕੇ, ਦਹੀਂ ਤੋਂ ਲੈ ਕੇ, ਸਲਾਦ ਤੋਂ ਲੈ ਕੇ, ਚਟਨੀ ਤੋਂ ਲੈ ਕੇ, ਮਿਰਚਾਂ ਆਹ ਵਾਲੀਆਂ ਬਹੁਤ ਵਧੀਆ ਰਹਿੰਦੀਆਂ। ਤੇ ਆਪਣੀ
ਹਾਂ, ਇਹ ਕਿਹਦੀ ਆ?
ਚਾਲ ਲਿਆਓ।
ਡੈਡੀ ਦੀ। ਸਭ ਤੋਂ ਮੇਨ ਆਪਣੇ ਡੈਡੀ ਹੋਣਗੇ ਅੱਜ।
ਗੈਸਟ ਆ ਕੇ ਬੈਠੇ ਹੋਏ ਨੇ।
ਚਟਣੀ।
ਇਹ ਨਾਰਮਲ ਹੀ ਦੇਣੀ ਸਾਰਿਆਂ ਨੂੰ, ਠੀਕ ਹੈ।
ਹਾਏ ਹਾਏ, ਅੱਜ ਨਾ ਰੋਟੀ ਨਹੀਂ ਖਾਧੀ ਸਵੇਰ ਦੀ, ਤਾਂ ਅੱਜ ਪੂਰੀਆਂ ਹੀ ਹੈ, ਹੈਨਾ?
ਚਲੋ ਜੀ।
ਕਿੱਥੇ?
ਖਾਓ, ਪੀਓ, ਐਸ਼ ਕਰੋ।
ਕਿੱਥੇ ਹੋਣਾ ਚਾਹੀਦਾ ਵਾ?
ਹੋਰ।
ਹਾਂ।
ਰਹਿ ਨਹੀਂ ਹੁੰਦਾ।
ਇੱਕ ਨੰਬਰ। ਮਿਰਚ ਵਿੱਚ ਰੱਖੋ ਐਡੀ ਕੁ ਨਿੱਕੀ ਜਿਹੀ।
ਇੱਕ ਲੈ ਲਾ। ਤੇ ਵਿਆਹ ਵੀ ਆ ਜਾਂਦੇ, ਉਹਦੇ ਵਿੱਚ ਖਾਧਾ ਆਪਾਂ ਤੇ ਉਹ।
ਲੈ ਲਿਆ।
ਇੱਥੋਂ ਵੀ ਲੈ ਲਾ, ਸੋਹਣਾ ਲੱਗਣਾ। ਚੱਲਦੇ ਤੇ ਆਏ।
ਤੂੰ ਫਿਰ ਲੈ ਦੇ, ਮੈਨੂੰ ਨਹੀਂ ਪਤਾ।
ਕਿੱਡੀ ਕੋਲੀ ਚੱਲਦੇ ਤੇ ਆ ਜਾਂਦੀ ਆ, ਚਿੱਟਾ ਨਾਲ ਹੁੰਦਾ ਬਟਨ।
Okay, okay, okay.
ਚਲੋ, ਚਲੋ, ਖਾਓ, ਖਾਓ।
ਚਲੋ ਜੀ।
ਨਹੀਂ ਖਾਣੀ।
ਖਾਲੀ ਕਰ ਗਏ ਭਾਂਡੇ, ਖਾਲੀ ਕਰ ਗਏ ਹੈਂ ਭਾਂਡੇ ਖਾਲੀ। ਪੋਣੇ ਖਾਲੀ ਹੋ ਗਏ। ਐ ਨੂੰ ਇਹਨਾਂ ਨੇ ਲੈ ਬਈ ਚੱਟ ਗਏ ਭਾਂਡੇ ਸਾਰੇ ਈ।
ਸਵਾਦ ਬਹੁਤ ਸੀ।
ਹੈਂ?
ਸਵਾਦ ਕਹਿੰਦੇ ਬਹੁਤ ਸੀ, ਸਾਰੇ ਖਾ ਲਏ।
ਚਲੋ ਜੀ, ਸਵਾਦ ਸੀਗੇ। ਚਲੋ, ਹੁਣ ਅਸੀਂ ਚੱਲੇ ਆਂ ਘਰੇ, ਠੀਕ ਆ ਜੀ। ਹੁਣ ਗੁੜ ਵਾਲੀ ਚਾਹ ਪੀਨੇ ਆਂ, ਠੀਕ ਆ, ਜਾ ਕੇ ਗੁੜ ਵਾਲੀ ਚਾਹ। ਫਿਰ ਬਾਬੇ ਦਾ ਨਾਮ ਲੈ ਕੇ ਆਪਾਂ 3 ਘੰਟੇ ਸੌਂ ਜਾਂਦੇ ਆਂ, ਹਨਾ, ਕੜਾਹ ਖਾ ਕੇ, ਬਾਬੇ ਦਾ ਨਾਮ ਲੈ ਕੇ।
ਪਹਿਲਾਂ ਆਪਾਂ ਖਾਡੇ ਨਹਾਉਣਾ ਵਾ, ਫਿਰ ਉੱਪਰ ਜਾ ਕੇ ਸੌਣਾ।
ਹਾਂ, ਕੀ ਬਣਾਈਏ?
ਕੜਾਹ ਬਣਾਓ। ਨਹੀਂ, ਨਹੀਂ, ਕੜਾਹ ਨਹੀਂ।
ਚਲੋ।
ਗੁੜ ਵਾਲੀ।
ਚਲੋ ਜੀ, ਹੁਣ ਕੀ ਪੀਣਾ ਦੱਸੋ ਸਾਰਿਆਂ ਨੂੰ। ਕੀ?
ਚਾਹ।
ਕਿਹੜੀ ਚਾਹ ਪੀਣੀ ਇਹ ਵੀ ਦੱਸ ਦੇ। ਗੁੜ ਵਾਲੀ ਚਾਹ ਪੀਣ ਲੱਗੇ ਆ ਸਾਰੇ ਜਾਣੇ, ਠੀਕ ਆ? ਲੈਚੀਆਂ ਵੀ ਪਾਉਣੀਆਂ, ਅਦਰਕ ਵੀ ਪਾਉਣਾ ਵਾ।
ਪਾਉਣਾ ਤੇ ਗੁੜ ਵੀ।
ਗੁੜ ਵਾਲੀ ਚਾਹ। ਆ ਜਾਓ। ਓ ਨਾ, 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 ਭਾਊ ਆ ਜਾ। ਠੀਕ ਹੈ ਜੀ, ਇੱਥੇ ਰੱਖਤੀ ਆ, ਗੁੜ ਵੀ ਪਾਤਾ ਮੰਮੀ ਨੇ।
ਗਾਇਸ, ਗਾਇਸ, ਉਹ ਦੇਖੋ, ਪਾਣੀ ਆਈ ਜਾਂਦਾ ਉੱਥੇ ਹੀ।
ਓ ਇਹ ਤਾਂ ਆਪ ਆ ਉਧਰ ਦੀ ਆਉਂਦਾ ਪਿਆ।
ਗਾਇਸ, ਬਹੁਤ ਭਰ ਗਿਆ।
ਆਹੋ, ਜਾਵਾਂ?
ਜਾਓ। ਹੈਲੋ ਗਾਇਸ, ਲਾਪਰੀ ਚੈਨਲ ਚ ਗਏ।
ਓਏ।
ਨਾ ਕਰ।
ਖਤਰਨਾਕ ਪੂਲ ਹੈ ਇਹ।
ਗਾਇਸ, 40 ਰੁਪਏ ਲਈ ਇੰਨਾ ਕੰਮ।
ਜਾ ਪੈਣਾ, ਤੇਰੇ ਸੱਟ ਲੱਗਣੀ ਆ।
ਦੇਖੋ ਗਾਇਸ, ਗਾਇਸ, ਆ ਗਏ ਲਾਪਰੀ ਚਾਚੂ।
ਓਏ।
ਗਾਇਸ, ਹੁਣ ਚੱਲੇ ਆ ਵਾਪਸ। ਆ ਗਏ। ਹੈਲੋ ਗਾਇਸ, ਆ ਗਏ ਹੁਣ।
ਚਲੋ ਗਾਇਸ, ਹੁਣ ਇਹਦੀ ਵਾਰੀ।
ਮੇਰੀ ਨਹੀਂ ਆ।
ਸਲੋ ਲੈ, ਸਲੋ ਸਲੋ ਜਾ, ਕੁਛ ਨਹੀਂ ਹੁੰਦਾ। ਮੇਰਾ ਜ਼ਿਆਦਾ ਭਾਰ ਆ। ਕਿਉਂ, ਉੱਥੇ ਐਨਾਕੋਂਡਾ ਸੱਪ ਆ ਚੱਲਿਆ? ਜਸਕਰਨ ਨੇ ਮੰਜਾ ਵੇਖੋ ਕੀ ਬਣਾਤਾ। ਹੈਂ ਭਰਾਵਾ, ਤੂੰ ਏਦਾਂ ਬੈਠਾ ਵਾ, ਵੇਖ ਸਹੀ ਆਪਦੇ ਆਪ ਨੂੰ।
ਖਿੱਚ ਕੇ ਬੰਨ੍ਹਣ ਵਾਲਾ ਵਾ, ਬੰਨ੍ਹ ਦੋ ਤੂੰ।
ਮੋਟਰ ਤੇ ਬਾਲਣ ਨਹੀਂ ਹੈਗਾ, ਮੰਮੀ ਹੁਣੀ ਇੱਕ ਇੱਕ ਛਿੱਟੀਆਂ ਜਾਂਦੇ ਪਏ ਇੱਥੋਂ, ਠੀਕ ਆ?
ਨਹੀਂ, ਆਪਾਂ ਤੋੜ ਦਿੰਦੇ।
ਤੋੜ ਦੇ, ਤੋੜ ਦੇ। ਹਾਂ, ਸ਼ਾਬਾਸ਼ ਮੁੰਡੇ। ਚਲੋ ਜੀ, ਕਿਹਦਾ ਦਿਲ ਕਰਦਾ ਗੁੜ ਵਾਲੀ ਚਾਹ ਪੀਣ ਦਾ? ਚਲੋ, ਸਾਰਾ ਪਰਿਵਾਰ ਇੱਥੇ ਬੈਠਾ ਮੋਟਰ ਤੇ, ਠੀਕ ਆ ਜੀ। ਤੇ ਹੁਣ ਕਹਿੰਦੇ ਆ ਪਿਆਓ ਚਾਹ ਇਹਨਾਂ ਨੂੰ। ਚਲੋ ਜੀ, ਖੇਤਾਂ ਦੇ ਵਿੱਚ ਅੱਜ ਮੋਟਰ ਤੇ ਸਾਰੇ ਜਾਣੇ ਪੀਂਦੇ ਪਏ ਗੁੜ ਵਾਲੀ ਚਾਹ ਬਣਾ। ਕਿਵੇਂ ਦੀ ਲੱਗੀ ਕਾਕਾ, ਤੂੰ ਦੱਸ? ਸਵਾਦ ਆ? ਚਲੋ ਜੀ, ਹੁਣ ਚਾਹਵਾਂ ਦੇ ਪਿਆਲੇ ਪੀਣਗੇ ਤੇ ਉਸ ਤੋਂ ਬਾਅਦ ਚ ਅਸੀਂ ਘਰੇ ਜਾਵਾਂਗੇ, ਠੀਕ ਆ ਜੀ। ਨਹਾਉਣਾ ਵੀ ਆ ਜਾ ਕੇ, ਦੇਖੋ ਐ ਅੱਜ ਲਿੱਬੜ ਗਏ ਆ। ਜਾ ਕੇ ਨਹਾ ਕੇ ਬੈਠ ਕੇ ਐਡਿਟ ਕਰਨੀ ਆ ਵੀਡੀਓ, ਫਿਰ ਆਪਾਂ ਸ਼ਾਮਾਂ ਨੂੰ ਪੱਠੇ ਵੱਢਣ ਦੀ ਡੇਲੀ ਰੂਟੀਨ ਆ ਜਿਹੜੀ, ਠੀਕ ਆ ਜੀ। ਤੂੜੀ ਤਾੜੀ ਲੈ ਕੇ ਆਉਣੀ ਫਿਰ।